ਸਰ ਦੇਖੋ, ਅਸੀਂ ਸਭ ਤੋਂ ਪਹਿਲਾਂ ਸਾਨੂੰ ਸਮਾਜ ਜ਼ਰੂਰੀ ਆ। ਅਸੀਂ ਸਮਾਜ ਦੇ ਨਾਲ ਖੜੇ, ਪਾਰਟੀ ਦੇ ਨਾਲ ਨਹੀਂ।
ਤੁਸੀਂ ਸਰ ਸਮਾਜ ਦੇ ਨਾਲ ਖੜੇ ਹੋ, ਪਰ ਬਾਕੀਆਂ ਪਾਰਟੀਆਂ ਦੇ ਵਿੱਚ ਸੀਗੇ ਕਿ ਉਹਨਾਂ ਦੇ ਮਨਾਂ ਦੇ ਵਿੱਚ ਦਰਦ ਨਹੀਂ ਹੈ, ਉਹ ਇੱਥੇ ਨਹੀਂ ਆਏ?
ਦੇਖੋ ਜੀ, ਜਿੰਨੀ ਸਾਡੀ ਯੂਨਿਟ ਸੀਗੀ ਅੱਜ, ਸਰਦਾਰ ਨਿਰਮਲ ਸਿੰਘ ਹੁਣੀ ਤੇ ਸਾਬੀ ਹੁਣੀ, ਖੀਵਾ ਸਾਹਿਬ ਹੁਣੀ ਹੈਗੇ ਆ, ਸਾਡੇ ਹੋਰ ਸੱਜਣ ਹੈਗੇ ਸਾਰੇ ਜਿੰਨੇ, ਕੁਲਵੰਤ ਜੀ ਹੁਣੀ ਹੈਗੇ ਆ। ਸਾਡੀ ਜਿਹੜੀ ਯੂਨਿਟ ਸੀ, ਸਾਡੇ ਮਨ ਦੇ ਵਿੱਚ ਰੋਸ ਸੀ ਕਿ ਜੋ ਸਾਡੇ ਬਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ ਇੱਕ ਟਿੱਪਣੀ ਗਲਤ ਕੀਤੀ ਰਹੀ ਆ ਕਿ ਇਹ
ਬੀਤੇ ਦਿਨੀ ਰਾਜਾ ਵੜਿੰਗ ਦੇ ਵੱਲੋਂ ਇੱਕ ਜਾਤੀਵਾਦ ਨੂੰ ਲੈ ਕੇ ਇੱਕ ਟਿੱਪਣੀ ਕੀਤੀ ਗਈ। ਬੂਟਾ ਸਿੰਘ ਗ੍ਰਹਿ ਮੰਤਰੀ, ਜੋ ਕਿ ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਰਹੇ, ਤੇ ਨਕੋਦਰ ਦੇ ਵਿੱਚ ਰਾਜਾ ਵੜਿੰਗ ਦਾ ਪੁਤਲਾ ਫੂਕਿਆ ਗਿਆ। ਸਰ, ਰਾਜਾ ਵੜਿੰਗ ਦਾ ਤੁਸੀਂ ਪੁਤਲਾ ਫੂਕ ਚੁੱਕੇ ਹੋ, ਹਾਲਾਂਕਿ ਉਹਨੂੰ ਸਜ਼ਾ ਵੀ ਹੋਈ ਹੈ। ਕੀ ਲੱਗਦਾ ਕਿ ਜੇਲ੍ਹ 'ਚ ਜਾਊਗਾ ਰਾਜਾ ਵੜਿੰਗ?
ਦੇਖੋ ਜੀ, ਅਸੀਂ ਚਾਹੁੰਦੇ ਆ ਕਿ ਜੋ ਪਿਛਲੇ ਦਿਨੀ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਚੱਲ ਰਹੀ ਸੀ, ਉੱਥੇ ਪ੍ਰਚਾਰ ਕਰਦੇ ਨੇ ਜਿਹੜਾ ਰਾਜਾ ਬੜਿੰਗ ਤੜਿੰਗ, ਜਿਹੜਾ ਪੰਜਾਬ ਦਾ ਕਾਂਗਰਸ ਦਾ ਪ੍ਰਧਾਨ ਆ ਜੀ, ਉਹਨਾਂ ਨੇ ਸਾਡੇ ਵਾਲਮੀਕ ਮਜ਼੍ਹਬੀ ਸਿੱਖ ਸਮਾਜ ਤੇ ਟਿੱਪਣੀ ਕੀਤੀ, ਅਪਸ਼ਬਦ ਬੋਲੇ ਜੀ।
ਦੂਜਾ ਸਵਾਲ ਹੈ ਕਿ ਤੁਸੀਂ ਚਾਹੇ ਆਮ ਆਦਮੀ ਪਾਰਟੀ ਚੋਂ, ਪਰ ਫਿਰ ਵੀ ਤੁਸੀਂ ਅੱਜ ਸਮਾਜ ਦੇ ਨਾਲ ਖੜੇ ਹੋ, ਤੁਸੀਂ ਇੱਥੇ ਮੌਜੂਦ ਹੋ। ਹੋਰ ਵੀ ਬਹੁਤ ਸਾਰੀਆਂ ਪਾਰਟੀਆਂ ਨੇ, ਉਹਨਾਂ ਦੇ ਇੱਕ ਮੂੰਹ 'ਚ ਸ਼ਬਦ ਤੱਕ ਨਿਕਲਿਆ ਔਰ ਅੱਜ ਇੱਥੇ ਵੀ ਨਜ਼ਰ ਨਹੀਂ ਆਏ ਕਿਤੇ ਵੀ।
ਇਹ ਕੌਣ ਜੀ?
ਜਿੱਦਾਂ ਕਿ ਤੁਸੀਂ ਸਰ ਆਮ ਆਦਮੀ ਪਾਰਟੀ ਹੈ, ਤੁਸੀਂ ਸਮਾਜ ਦੇ ਨਾਲ ਖੜੇ, ਚਾਹੇ ਬੀਜੇਪੀ ਦੇ ਵਿੱਚ ਵੀ ਇਸੇ ਸਮਾਜ ਦੇ ਲੋਕ ਹੋਣਗੇ, ਅਕਾਲੀ ਦਲ ਦੇ ਵਿੱਚ ਵੀ ਹੋਣਗੇ, ਉਹ ਇੱਥੇ ਨਜ਼ਰ ਨਹੀਂ ਆਏਗੇ।
ਸਰ ਦੇਖੋ, ਅਸੀਂ ਸਭ ਤੋਂ ਪਹਿਲਾਂ ਸਾਨੂੰ ਸਮਾਜ ਜ਼ਰੂਰੀ ਆ। ਅਸੀਂ ਸਮਾਜ ਦੇ ਨਾਲ ਖੜੇ, ਪਾਰਟੀ ਦੇ ਨਾਲ ਨਹੀਂ।
ਤੁਸੀਂ ਸਰ ਸਮਾਜ ਦੇ ਨਾਲ ਖੜੇ ਹੋ, ਪਰ ਬਾਕੀਆਂ ਪਾਰਟੀਆਂ ਦੇ ਵਿੱਚ ਸੀਗੇ ਕਿ ਉਹਨਾਂ ਦੇ ਮਨਾਂ ਦੇ ਵਿੱਚ ਦਰਦ ਨਹੀਂ ਹੈ, ਉਹ ਇੱਥੇ ਨਹੀਂ ਆਏ?
ਦੇਖੋ ਜੀ, ਜਿੰਨੀ ਸਾਡੀ ਯੂਨਿਟ ਸੀਗੀ ਅੱਜ, ਸਰਦਾਰ ਨਿਰਮਲ ਸਿੰਘ ਹੁਣੀ ਤੇ ਸਾਬੀ ਹੁਣੀ, ਖੀਵਾ ਸਾਹਿਬ ਹੁਣੀ ਹੈਗੇ ਆ, ਸਾਡੇ ਹੋਰ ਸੱਜਣ ਹੈਗੇ ਸਾਰੇ ਜਿੰਨੇ, ਕੁਲਵੰਤ ਜੀ ਹੁਣੀ ਹੈਗੇ ਆ। ਸਾਡੀ ਜਿਹੜੀ ਯੂਨਿਟ ਸੀ, ਸਾਡੇ ਮਨ ਦੇ ਵਿੱਚ ਰੋਸ ਸੀ ਕਿ ਜੋ ਸਾਡੇ ਬਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ ਇੱਕ ਟਿੱਪਣੀ ਗਲਤ ਕੀਤੀ ਰਹੀ ਆ ਕਿ ਇਹ ਰੰਗ ਦਾ ਕਾਲਾ ਸੀ, ਇਹ ਪੱਠੇ ਪਾਉਂਦਾ ਹੁੰਦਾ ਸੀਗਾ, ਅੱਜ ਜਿਹੜਾ ਕਾਂਗਰਸ ਨੇ ਇਹਨੂੰ ਗ੍ਰਹਿ ਮੰਤਰੀ ਬਣਾਤਾ ਜੀ। ਮੈਂ ਇਹ ਗੱਲ ਕਰਨੀ ਚਾਹੁੰਦਾ, ਸਾਡੇ ਮਨ ਦੇ ਵਿੱਚ ਰੋਸ ਆ ਕਿ ਜੇ ਗ੍ਰਹਿ ਮੰਤਰੀ ਬਣਿਆ, ਉਹ ਆਪਣੇ ਬਲਬੂਤੇ ਤੇ ਬਣਿਆ, ਪੜ੍ਹਿਆ ਲਿਖਿਆ ਇਨਸਾਨ ਸੀਗਾ, ਫੇਰ ਹੀ ਬਣਿਆ। ਤੇ ਤੁਸੀਂ ਲੋਕਾਂ ਦੇ ਵਿੱਚ ਪ੍ਰਚਾਰ ਕਰਨੇ, ਸਾਡੀ ਜਾਤ ਤੇ ਪ੍ਰਚਾਰ ਕਰਨਾ, ਸਾਡੇ ਧਰਮ ਤੇ ਪ੍ਰਚਾਰ ਕਰਨਾ, ਸਾਡੇ ਮੰਨ ਲਓ ਸਮਾਜ ਤੇ ਟਿੱਪਣੀ ਕਰਨੀ ਬਹੁਤ ਮਾੜੀ ਗੱਲ ਹੈ ਜੀ।
ਦੂਜੇ ਪਾਸੇ ਸਰ, ਦੂਜੀ ਵਾਰ ਇਹ ਬਿਆਨ ਹੈ, ਪਹਿਲਾਂ ਚਰਨਜੀਤ ਚੰਨੀ ਦੇ ਉਸ ਵਿੱਚ ਤੇ ਵੀ ਬਿਆਨ ਹੈ, ਪਰ ਜੋ ਚਰਨਜੀਤ ਚੰਨੀ ਹੈ ਤੇ ਉਹਨਾਂ ਦਾ ਉਹ ਕਹਿਣਾ ਸੀ ਕਿ ਇਹਨਾਂ ਨੂੰ ਇੱਕ ਵਾਰ ਮਾਫ ਕਰ ਦਿਓ।
ਸਰਦਾਰ ਜੀ, ਚਰਨਜੀਤ ਸਿੰਘ ਚੰਨੀ ਤੇ ਉਹਨਾਂ ਨੂੰ ਪੈਰ ਦੀ ਜੁੱਤੀ ਦੱਸਿਆ ਸੀਗਾ, ਉਦੋਂ ਵੀ ਬਾਲਮੀਕ ਮਜ਼੍ਹਬੀ ਸਿੱਖ ਸਮਾਜ ਆ ਧਰਮੀ ਚਮਾਰ ਭਾਈਚਾਰਾ ਸਾਰਾ ਉਹਨਾਂ ਦੇ ਨਾਲ ਖੜਾ ਸੀ ਤੇ ਤਾਈਓ ਹੀ ਜਿਹੜਾ ਉਹਨਾਂ ਨੂੰ ਵੀ ਇਨਸਾਫ ਮਿਲ ਚੁੱਕਿਆ, ਗਲਤੀ ਮੰਨੀ ਸੀ ਉਹਨਾਂ ਨੇ।
ਉਹ ਸਰ ਅੱਜ ਸਮਾਜ ਦੇ ਨਾਲ ਕੀ ਲੱਗਦਾ ਕਿ ਉਹ ਖੜੇ ਆ?
ਦੇਖੋ ਜੀ, ਇਹ ਪਾਰਟੀਆਂ ਦੇ ਬੰਦੇ ਲੀਡਰ, ਇਹਨਾਂ ਬਾਰੇ ਕੀ ਕਹਿ ਸਕਦੇ ਹਾਂ? ਅਸੀਂ ਆਪਣੇ ਸਮਾਜ ਦੇ ਨਾਲ ਖੜੇ ਆ ਜੀ। ਆ ਸਾਡੇ ਸਾਰੀ ਜਨਤਾ ਖੜੀ ਆ। ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਰੋਸ ਮੁਜ਼ਾਹਰੇ ਕੀਤੇ ਰਹੇ, ਉਹ ਸਮਾਜ ਹੀ ਕਰ ਰਿਹਾ। ਜਿਨ੍ਹਾਂ ਦੇ ਦਿਲ 'ਚ ਦਰਦ ਹੈ, ਜਿਨ੍ਹਾਂ ਦੀ ਜ਼ਮੀਰ ਜਾਗਦੀ ਆ, ਉਹ ਅੱਜ ਵੀ ਪ੍ਰਚਾਰ ਕਰ ਰਹੇ ਆ, ਕੱਲ੍ਹ ਨੂੰ ਵੀ ਖੜੇ ਆ ਨਾਲ, ਅੱਜ ਵੀ ਖੜੇ ਆ ਜੀ, ਜਿਨ੍ਹਾਂ ਦੀ ਜ਼ਮੀਰ ਜਾਗਦੀ ਆ।
ਲਗਾਤਾਰ ਇਹੋ ਜਿਹੀ ਬਹੁਤ ਟਿੱਪਣੀਆਂ ਕੀਤੀਆਂ ਜਾਂਦੀਆਂ, ਕੀ ਲੱਗਦਾ ਨਹੀਂ ਕਿ ਇਸ ਪ੍ਰਤੀ ਕੋਈ ਸਖਤ ਕਦਮ ਚੁੱਕਣੇ ਚਾਹੀਦੇ, ਇਹੋ ਜਿਹਾ ਨਹੀਂ ਹੋਣਾ ਚਾਹੀਦਾ?
ਦੇਖੋ ਜੀ, ਜਿੱਦਾਂ ਜਿੱਦਾਂ ਟਿੱਪਣੀਆਂ ਹੁੰਦੀਆਂ ਨੇ, ਉਦਾਂ ਉਦਾਂ ਸਮਾਜ ਉਹਨਾਂ ਤੇ ਪਰਚੇ ਵੀ ਕਰਾਉਂਦਾ ਆ, ਸਮਾਜ ਸੰਘਰਸ਼ ਵੀ ਕਰ ਰਿਹਾ ਹੈ ਜੀ। ਇਹ ਤੇ ਚੱਲਦਾ ਰਹਿਣਾ, ਤਾਂ ਅਸੀਂ ਵੀ ਨਾਲ ਖੜੇ ਜੀ, ਚੱਲਦਾ ਹੀ ਹਟਾਵਾਂਗੇ, ਬੰਦ ਕਰਾਵਾਂਗੇ ਜੀ, ਜਦ ਤੱਕ ਚੱਲਦੇ ਨਾਲ ਚੱਲਾਂਗੇ ਜੀ।
ਹੋਰ ਕੋਈ ਸਮਾਜ ਨੂੰ ਕਹਿਣਾ ਚਾਹੋ ਤੁਸੀਂ?
ਬਸ ਸਮਾਜ ਨੂੰ ਇਹ ਕਹਿੰਦੇ ਕਿ ਜਿਹੜੇ ਇਹੋ ਜਿਹੇ ਗਲਤ ਅਨਸਰ ਆ, ਉਹਨਾਂ ਦੇ ਨੱਥ ਪਾਓ। ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਕੁਛ ਲੋਕ ਆ ਜਿਨ੍ਹਾਂ ਦੇ ਧੌਣ ਦੇ ਵਿੱਚ ਕੀਲਾ ਅੜਿਆ ਹੋਇਆ ਆ ਕਿ ਉਹ ਸਮਾਜ ਨੂੰ ਗਲਤ ਟਿੱਪਣੀ ਕਰ ਰਹੇ ਨੇ, ਸਮਾਜ ਨੂੰ ਮਾੜਾ ਚੰਗਾ ਬੋਲ ਰਹੇ ਨੇ, ਅਪਸ਼ਬਦ ਬੋਲ ਰਹੇ ਨੇ। ਇਹ ਕੁਛ ਕੁ ਬੰਦੇ ਹੈਗੇ ਜਿਹੜੇ ਇਹਨਾਂ ਦੇ ਧੌਣ ਚੋਂ ਕੀਲਾ ਆ, ਵੈਸੇ ਅਸੀਂ ਨਾਲ ਨਾਲ ਕੱਢੀ ਵੀ ਜਾਈਦਾ ਜੀ ਇਹਨਾਂ ਦੇ।
ਅੱਜ ਪੰਜਾਬ ਭਰ ਦੇ ਵਿੱਚ ਪੁਤਲੇ ਫੂਕੇ ਜਾ ਰਹੇ ਆ।
ਇਹ ਕਾਫੀ ਦਿਨਾਂ ਤੋਂ ਜਿਹੜੇ ਜੀ, ਜਿਸ ਦਿਨ ਤੋਂ ਟਿੱਪਣੀ ਕੀਤੀ ਆ, ਪੰਜਾਬ ਦੇ ਵਿੱਚ ਸ਼ਹਿਰਾਂ 'ਚ, ਕਸਬਿਆਂ, ਜ਼ਿਲ੍ਹਿਆਂ 'ਚ ਪੁਤਲੇ ਫੂਕੇ ਜਾ ਰਹੇ ਆ ਤੇ ਅੱਜ ਜਿਹੜੇ ਨਕੋਦਰ ਦੇ ਵਿੱਚ ਜਿਹੜੇ ਜਿੰਨੇ ਸਾਡੇ ਸਾਥੀ ਸੀਗੇ, ਇਹਨਾਂ ਨੇ ਵੀ ਸਾਰੇ ਰਲ ਕੇ ਅੱਜ ਜਿਹੜਾ ਆ ਪੁਤਲਾ ਫੂਕਿਆ ਆ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਪੁਤਲੇ ਫੂਕੇ ਜਾਣਗੇ ਜੀ।
ਰਾਜਾ ਵੜਿੰਗ ਦੀ ਪਰਚਾ ਦਰਜ ਹੋ ਚੁੱਕਿਆ ਤੇ ਕਈ ਵਾਰ ਕੀ ਹੁੰਦੀ ਹੈ, ਕਹਿੰਦੇ ਕਿ ਬਾਹਰੋਂ ਬਾਹਰ ਜ਼ਮਾਨਤ ਹੋ ਜਾਂਦੀ ਹੈ, ਆਪਾਂ ਆਮ ਦੇਖਦੇ ਹਾਂ ਕਦੋਂ ਵੀ ਕਿਤੇ ਹੁੰਦਾ। ਕਿ ਇੱਕ ਵਾਰ ਫਿਰ ਭਾਈਚਾਰਾ ਇਕੱਠਾ ਹੋਊਗਾ ਕਿ ਉਹਨਾਂ ਨੂੰ ਜੇਲ੍ਹ ਦੇ ਅੰਦਰ ਸੁੱਟਿਆ ਜਾਵੇ?
ਦੇਖੋ ਜੀ, ਭਾਈਚਾਰਾ ਇਕੱਠਾ ਹੋਊਗਾ, ਇਕੱਠਾ ਹੁੰਦਾ ਰਹਿਣਾ ਆ। ਇਸ ਕਰਕੇ ਕਿ ਰਾਜਾ ਵੜਿੰਗ ਨੂੰ ਜਦ ਤੱਕ ਕਾਂਗਰਸ ਦਾ ਇਹ ਮੈਂਬਰਸ਼ਿਪ ਤੋਂ, ਉਹਨੂੰ ਪ੍ਰਧਾਨਗੀ ਤੋਂ ਨਹੀਂ ਲਾਹੁੰਦੇ, ਉਦੋਂ ਤੱਕ ਸੰਘਰਸ਼ ਜਾਰੀ ਰਹੂਗਾ ਜੀ। ਕੱਲਾ ਜੇਲ੍ਹ ਦੇ ਨਾਲ ਹੀ, ਇਹਨੂੰ ਮੈਂਬਰਸ਼ਿਪ ਵੀ ਖਾਰਜ ਕਰਨੀ ਚਾਹੀਦੀ ਕਾਂਗਰਸ ਦੀ ਜੀ।
ਮੈਂਬਰਸ਼ਿਪ ਵੀ ਖਾਰਜ ਕਰਨੀ ਚਾਹੀਦੀ ਹੈ।
ਹਾਂਜੀ, ਸਾਡਾ ਸਮਾਜ ਤੇ ਤਾਂ ਹੀ ਖੁਸ਼ ਹੈ ਜੀ।
ਧੰਨਵਾਦ ਜੀ। ਤਾਂ ਨਕੋਦਰ ਦੇ ਵਿੱਚ ਸਤਿਗੁਰੂ ਰਵਿਦਾਸ ਚੌਂਕ ਦੇ ਵਿੱਚ ਅਸੀਂ ਖੜ੍ਹੇ ਹਾਂ, ਜਿੱਥੇ ਕਿ ਰਾਜਾ ਵੜਿੰਗ ਦਾ ਪੁਤਲਾ ਫੂਕਿਆ ਗਿਆ। ਪਹਿਲਾਂ ਕਿ ਘੜਾ ਤੋੜਿਆ ਗਿਆ, ਜਿੱਦਾਂ ਕਿ ਇੱਕ ਸੰਸਕਾਰ ਕੀਤਾ ਜਾਂਦਾ, ਉਸ ਟਾਈਪ ਦੇ ਸਾਰਾ ਕੁਝ ਕੀਤਾ ਗਿਆ। ਇਸੇ ਸਮਾਜ ਦੇ ਜੋ ਲੋਕ ਨੇ ਉਹ ਇਕੱਤਰ ਹੋਏ ਔਰ ਅੱਜ ਪੰਜਾਬ ਭਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਤਕਰੀਬਨ 3-4 ਦਿਨਾਂ ਤੋਂ ਲਗਾਤਾਰ ਪੁਤਲੇ ਫੂਕੇ ਜਾ ਰਹੇ ਆ। ਦੂਜੀ ਗੱਲ ਹੈ ਕਿ ਜੋ ਬੂਟਾ ਸਿੰਘ ਸੀ, ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਰਹੇ, ਇੱਕ ਮਹਾਨ ਵੱਡੀ ਸ਼ਖਸੀਅਤ ਸੀ, ਪਰ ਅਜਿਹੇ ਬਿਆਨ ਦੇਣਾ ਬਹੁਤ ਇੱਕ ਘਿਨਾਉਣੀ ਹਰਕਤ ਹੈ। ਬਾਕੀ ਤੁਸੀਂ ਇਸ ਪ੍ਰਤੀ ਕੀ ਸੋਚਦੇ ਹੋ, ਆਪਣੇ ਵਿਚਾਰ ਜ਼ਰੂਰ ਦਿਓ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, Nakodar.